ਸ਼ਿਕਾਗੋ ਦੇ Rogers Park ਇਲਾਕੇ ਵਿੱਚ ਅਮਰੀਕੀ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਯਾਨੀ ਕਿ I C E ਨੇ ਇੱਕ ਸੱਠ ਸਾਲਾਂ ਦੇ ਗ੍ਰੀਨ ਕਾਰਡ ਧਾਰਕ ਨੂੰ ਜੁਰਮਾਨਾ ਲਗਾਇਆ, ਕਿਉਂਕਿ ਉਹ ਆਪਣੇ ਘਰ ਤੋਂ ਬਾਹਰ ਬਿਨਾਂ ਗ੍ਰੀਨ ਕਾਰਡ ਦੇ ਘੁੰਮ ਰਿਹਾ ਸੀ। ਇਸ ਘਟਨਾ ਨੇ ਅਮਰੀਕਾ ਵਿੱਚ ਰਹਿੰਦੇ ਗ੍ਰੀਨ ਕਾਰਡ ਹੋਲਡਰਸ ਦੀਆਂ ਚਿੰਤਾਵਾਂ ਵਧਾ ਕੇ ਰੱਖ ਦਿੱਤੀਆਂ ਨੇ, ਜਿੱਥੇ ਪਹਿਲਾਂ ਉਹ ਬਿਨਾਂ ਗ੍ਰੀਨ ਕਾਰਡ ਜਾਂ ਫਿਰ ਹੋਰ ਪਛਾਣ ਪੱਤਰ ਦੇ ਆਜ਼ਾਦੀ ਦੇ ਨਾਲ ਘੁੰਮ ਸਕਦੇ ਸੀ, ਪਰ ਹੁਣ ਉਹਨਾਂ ਤੇ ਵੀ ਨਿਯਮ ਸਖਤ ਕਰ ਦਿੱਤੇ ਗਏ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਸੱਠ ਸਾਲਾਂ ਦੇ ਰੈਬਿਨ ਅੰਟੋਨੀਓ ਕਰੂਜ਼ ਨੂੰ I C E ਨੇ ਇੱਕ ਸੌ ਤੀਹ ਡਾਲਰ ਦਾ ਜੁਰਮਾਨਾ ਲਗਾਇਆ ਹੈ, ਕਿਉਂਕਿ ਉਸਨੇ ਆਪਣੇ ਗ੍ਰੀਨ ਕਾਰਡ ਨੂੰ ਨਹੀਂ ਦਿਖਾਇਆ। ਇਹ ਘਟਨਾ ਨੌਂ ਅਕਤੂਬਰ ਨੂੰ ਹੋਈ, ਜਦੋਂ I C E agents ਨੇ Rogers Park ਦੇ ਵਿੱਚ ਘੁੰਮਦੇ ਰੈਬਿਨ ਨੂੰ ਰੋਕਿਆ, ਉਸ ਨੂੰ ਪਛਾਣ ਪੱਤਰ ਦਿਖਾਉਣ ਦੇ ਲਈ ਕਿਹਾ, ਪਰ ਰੈਬਿਨ ਨੇ ਕਿਹਾ ਕਿ ਉਹ ਆਪਣਾ ਗ੍ਰੀਨ ਕਾਰਡ ਅਕਸਰ ਘਰ ਦੇ ਵਿੱਚ ਰੱਖ ਕੇ ਆਉਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਉਹ ਗ੍ਰੀਨ ਕਾਰਡ ਨੂੰ ਕਈ ਵਾਰ ਗਵਾ ਚੁੱਕਾ ਹੈ। ਪਰ ਏਜੰਟਾਂ ਨੇ ਉਸ ਦੀ ਇੱਕ ਨਹੀਂ ਸੁਣੀ ਅਤੇ ਉਸ ਦੇ ਉੱਤੇ ਜੁਰਮਾਨਾ ਲਗਾ ਦਿੱਤਾ। ਇਸ ਘਟਨਾ ਨੇ ਗ੍ਰੀਨ ਕਾਰਡ ਹੋਲਡਰਸ ਨੂੰ ਯਾਦ ਕਰਵਾਇਆ ਕਿ ਹੁਣ ਪਹਿਲਾਂ ਵਾਂਗ ਤੁਸੀਂ ਆਜ਼ਾਦ ਹੋ ਕੇ ਨਹੀਂ ਘੁੰਮ ਸਕਦੇ। ਜੇਕਰ ਗ੍ਰੀਨ ਕਾਰਡ ਹੋਲਡਰ ਹੋ ਤਾਂ ਗ੍ਰੀਨ ਕਾਰਡ ਦਿਖਾਉਣਾ ਪਵੇਗਾ। ਟਰੰਪ ਪ੍ਰਸ਼ਾਸਨ ਦੇ ਵੱਲੋਂ ਲਾਗੂ ਕੀਤੀ ਗਈ ਨਵੀਂ ਨੀਤੀ ਨੇ ਇੱਕ ਪੁਰਾਣੇ ਫੈਡਰਲ ਨਿਯਮ ਨੂੰ ਮੁੜ ਜਗਾਇਆ ਹੈ, ਜਿਸ ਨੂੰ ਦਹਾਕਿਆਂ ਤੋਂ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ। ਇਹ ਨਿਯਮ ਗ੍ਰੀਨ ਕਾਰਡ ਧਾਰਕਾਂ ਨੂੰ ਵੱਡੀ ਚੇਤਾਵਨੀ ਦਿੰਦਾ ਹੈ, ਕਿਉਂਕਿ ਇਸ ਦੇ ਨਾਲ ਲੱਖਾਂ ਕਾਨੂੰਨੀ ਨਿਵਾਸੀਆਂ ਨੂੰ ਹੁਣ ਹਰ ਸਮੇਂ ਆਪਣੇ ਦਸਤਾਵੇਜ਼ਾਂ ਦੇ ਨਾਲ ਤਿਆਰ ਰਹਿਣ ਦੀ ਜ਼ਰੂਰਤ ਹੈ। ਇਸ ਘਟਨਾ ਦੇ ਪੀੜਿਤ ਰੈਬਿਨ ਅੰਟੋਨੀਓ ਕਰੂਜ਼ ਦਿਲ ਦੀਆਂ ਬਿਮਾਰੀਆਂ ਤੋਂ ਪੀੜਿਤ ਹੈ ਅਤੇ ਕੰਮ ਨਹੀਂ ਕਰ ਸਕਦਾ, ਜਿਸ ਕਰਕੇ ਉਸ ਦੇ ਲਈ ਇਹ ਇੱਕ ਸੌ ਤੀਹ ਡਾਲਰ ਦਾ ਜੁਰਮਾਨਾ ਭਰਨਾ ਕਾਫੀ ਮੁਸ਼ਕਿਲ ਹੈ। ਇਹ ਘਟਨਾ ਟਰੰਪ ਪ੍ਰਸ਼ਾਸਨ ਦੇ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਮਿਡਵੇ ਬਲਿਟਸ ਦਾ ਇੱਕ ਹਿੱਸਾ ਹੈ, ਜਿਸ ਦੇ ਵਿੱਚ ਸ਼ਿਕਾਗੋ ਸ਼ਹਿਰ ਦੇ ਅੰਦਰ ਫੈਡਰਲ ਗਤੀਵਿਧੀਆਂ ਕਾਫੀ ਵੱਧ ਗਈਆਂ ਨੇ। ਇਹ ਨਿਯਮ ਇਮੀਗ੍ਰੇਸ਼ਨ ਅਤੇ ਨੈਸ਼ਨੈਲਿਟੀ ਐਕਟ ਦੇ ਨਾਲ ਜੁੜਿਆ ਹੋਇਆ ਹੈ, ਜੋ ਕਹਿੰਦਾ ਹੈ ਕਿ ਹਰ ਵਿਦੇਸ਼ੀ ਨਾਗਰਿਕ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਜ਼ਿਆਦਾ ਹੋਵੇ, ਉਸ ਨੂੰ ਹਰ ਵੇਲੇ ਆਪਣੇ ਨਾਲ ਰਜਿਸਟ੍ਰੇਸ਼ਨ ਦਾ ਪ੍ਰੂਫ ਯਾਨੀ ਕਿ ਗ੍ਰੀਨ ਕਾਰਡ ਜਾਂ ਫਿਰ ਫਾਰਮ ਆਈ ਪੰਜ ਪੰਜ ਇੱਕ ਰੱਖਣਾ ਚਾਹੀਦਾ ਹੈ। ਇਹ ਨਿਯਮ ਦਹਾਕਿਆਂ ਤੋਂ ਚੱਲ ਰਿਹਾ ਹੈ, ਪਰ ਦੇਸ਼ ਅੰਦਰ ਲਾਗੂ ਘੱਟ ਕੀਤਾ ਗਿਆ ਸੀ, ਖਾਸ ਕਰਕੇ ਸਰਹੱਦਾਂ ਤੇ ਚੈੱਕ ਪੁਆਇੰਟਸ ਤੋਂ ਬਾਹਰ। ਟਰੰਪ ਪ੍ਰਸ਼ਾਸਨ ਨੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਐਗਜ਼ੈਕਟਿਵ ਆਰਡਰ ਜਾਰੀ ਕੀਤਾ, ਜਿਸ ਨੇ ਏਜੰਸੀਆਂ ਨੂੰ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਇਨ ਬਿਨ ਲਾਗੂ ਕਰਨ ਦੇ ਹੁਕਮ ਜਾਰੀ ਕੀਤੇ। ਇਸ ਦੇ ਨਾਲ ਪੁਰਾਣੀਆਂ ਹਿਦਾਇਤਾਂ ਰੱਦ ਕਰ ਦਿੱਤੀਆਂ ਗਈਆਂ ਤੇ ਪ੍ਰਵਾਸੀਆਂ ਨੂੰ ਜੋ ਛੂਟਾਂ ਪਹਿਲਾਂ ਮਿਲਦੀਆਂ ਸੀ, ਉਹ ਵੀ ਹੁਣ ਬੰਦ ਹੋ ਗਈਆਂ। ਨਵੇਂ ਨਿਯਮ ਲੱਖਾਂ ਕਾਨੂੰਨੀ ਨਿਵਾਸੀਆਂ ਦੇ ਲਈ ਨਵੀਂ ਚੁਣੌਤੀ ਪੈਦਾ ਕਰ ਰਹੇ ਨੇ। ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਦੀ ਜ਼ਰੂਰਤ। ਅਠਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਹਰ ਵਿਦੇਸ਼ੀ ਨੂੰ U S C I S ਦੇ ਨਾਲ ਰਜਿਸਟਰ ਕਰਨਾ ਬਹੁਤ ਜ਼ਰੂਰੀ ਹੈ।
ਇਹ ਆਨਲਾਈਨ ਫਾਰਮ G ਤਿੰਨ ਸੌ ਪੱਚੀ R ਦੇ ਰਾਹੀਂ ਭਰਿਆ ਜਾ ਸਕਦਾ ਹੈ ਅਤੇ ਰਜਿਸਟ੍ਰੇਸ਼ਨ ਤੋਂ ਬਾਅਦ ਪ੍ਰੂਫ ਯਾਨੀ ਕਿ ਗ੍ਰੀਨ ਕਾਰਡ ਜਾਂ ਫਿਰ ਕੋਈ ਸਰਟੀਫਿਕੇਟ ਨੂੰ ਹਰ ਸਮੇਂ ਆਪਣੇ ਨਾਲ ਰੱਖਣਾ ਪਵੇਗਾ। ਦੂਸਰਾ, ਸਜ਼ਾਵਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਪੁਰਾਣੇ ਨਿਯਮ ਦੇ ਮੁਤਾਬਿਕ ਸੌ ਡਾਲਰ ਤੱਕ ਜੁਰਮਾਨਾ ਲੱਗਦਾ ਸੀ। ਨਵੇਂ ਨਿਯਮ ਦੇ ਮੁਤਾਬਿਕ ਪੰਜ ਹਜ਼ਾਰ ਡਾਲਰ ਤੋਂ ਲੈ ਕੇ ਜੁਰਮਾਨਾ ਲੱਗ ਸਕਦਾ ਹੈ ਅਤੇ ਤੀਹ ਦਿਨਾਂ ਦੀ ਜੇਲ੍ਹ ਹੋ ਸਕਦੀ ਹੈ। ਰੈਬੀ ਨੂੰ ਲਗਾਇਆ ਵੀ ਜੁਰਮਾਨਾ ਇਸੇ ਨਿਯਮ ਦੇ ਅਧੀਨ ਆਉਂਦਾ ਹੈ। ਚੌਥਾ, ਇਨਫੋਰਸਮੈਂਟ ਵਿੱਚ ਵਾਧਾ। ਸ਼ਿਕਾਗੋ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਦੇ ਨਾਲ ਆਈਸੀਈ ਅਤੇ ਬਾਰਡਰ ਪੈਟਰੋਲ ਨੇ ਗ੍ਰਿਫਤਾਰੀਆਂ ਵਧਾ ਦਿੱਤੀਆਂ ਨੇ। ਜੁਲਾਈ ਦੇ ਅੰਦਰ ਅੰਦਰ ਹੀ ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਫੇਸਬੁੱਕ ਤੇ ਚੇਤਾਵਨੀ ਜਾਰੀ ਕੀਤੀ ਕਿ ਗ੍ਰੀਨ ਕਾਰਡ ਨਾ ਵਿਖਾਉਣ ਦੇ ਨਾਲ ਮਾਈਨਰ ਅਪਰਾਧਿਕ ਸਜ਼ਾ ਜਾਂ ਫਿਰ ਜੁਰਮਾਨਾ ਵੀ ਹੋ ਸਕਦਾ ਹੈ। ਡੀਐਚਐਸ ਅਤੇ ਯੂਐਸਸੀਆਈਐਸ ਨੇ ਕਿਹਾ ਹੈ ਕਿ ਇਹ ਰਾਸ਼ਟਰੀ ਸੁਰੱਖਿਆ ਲਈ ਬਹੁਤ ਜ਼ਰੂਰੀ ਹੈ। ਯੂਐਸਸੀਆਈਐਸ ਦੀ ਹਿਦਾਇਤ ਦੇ ਵਿੱਚ ਕਿਹਾ ਗਿਆ ਹੈ ਕਿ ਰਜਿਸਟ੍ਰੇਸ਼ਨ ਦਾ ਪ੍ਰੂਫ ਹਰ ਵੇਲੇ ਨਾਲ ਰੱਖੋ। ਅਮਰੀਕਨ ਇਮੀਗ੍ਰੇਸ਼ਨ ਕੌਂਸਲ ਨੇ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਰਿਪੋਰਟ ਜਾਰੀ ਕੀਤੀ ਸੀ ਕਿ ਟਰੰਪ ਪ੍ਰਸ਼ਾਸਨ ਨੇ ਇਸ ਨਿਯਮ ਨੂੰ ਇਮੀਗ੍ਰੈਂਟਸ ਦੇ ਵਿਰੁੱਧ ਨਵਾਂ ਹਥਿਆਰ ਬਣਾਇਆ ਹੈ। ਇਹ ਘਟਨਾ ਭਾਰਤੀ, ਲੈਟਿਨ ਤੇ ਹੋਰ ਇਮੀਗ੍ਰੈਂਟਸ ਕਮਿਊਨਿਟੀਜ਼ ਦੇ ਵਿੱਚ ਡਰ ਪੈਦਾ ਕਰ ਰਹੀਆਂ ਨੇ। ਇਮੀਗ੍ਰੇਸ਼ਨ ਵਕੀਲ ਗ੍ਰੀਨ ਕਾਰਡ ਧਾਰਕਾਂ ਨੂੰ ਸੁਝਾਅ ਦੇ ਰਹੇ ਨੇ ਕਿ ਉਹ ਹਰ ਵੇਲੇ ਆਪਣੇ ਪ੍ਰੂਫ ਦੇ ਨਾਲ ਤਿਆਰ ਰਹਿਣ ਅਤੇ ਆਈਸੀਈ ਦੇ ਵੱਲੋਂ ਰੋਕਣ ਤੇ ਆਪਣੇ ਅਧਿਕਾਰਾਂ ਦੇ ਬਾਰੇ ਜਾਣਕਾਰੀ ਰੱਖਣ। ਪੰਜਾਬੀ ਗ੍ਰੀਨ ਕਾਰਡ ਹੋਲਡਰ ਵੀ ਪਛਾਣ ਪੱਤਰ ਨਾਲ ਲੈ ਕੇ ਹੀ ਘਰਾਂ ਤੋਂ ਬਾਹਰ ਨਿਕਲਣ।